ਇੱਕ ਬਾਈ ਦੇਖੋ, ਆਹ ਡਰਾਈਵਰ ਵੀਰਾਂ ਲਈ ਆਹ ਕਾਨੂੰਨ ਬਣਾਇਆ ਗਿਆ ਹੈ ਸਰਕਾਰ ਦਾ। ਦੇਖ ਲਓ ਕਿੰਨਾ, ਮਤਲਬ ਇਹ ਕਾਨੂੰਨ ਬਣਾਇਆ ਨਹੀਂ ਗਿਆ, ਇਹ ਡਰਾਈਵਰਾਂ 'ਤੇ ਥੋਪਿਆ ਗਿਆ। ਤੇ ਮੈਂ ਇਹੀ ਗੱਲਾਂ ਕਰਨੀਆਂ ਸੀ ਦੋ ਤਿੰਨ ਕੁ, ਮੈਂ ਕਿਹਾ ਚੱਲ ਵੀ ਆਪਾਂ ਸਾਰਿਆਂ ਨਾਲ ਸ਼ੇਅਰ ਕਰ ਲੈਂਦੇ ਹਾਂ। ਹੁਣ ਜਿਹੜਾ ਬਈ ਇਹ ਕਾਨੂੰਨ ਬਣਾਇਆ, ਚਲੋ ਕਾਨੂੰਨ ਤਾਂ ਹੈਗਾ ਠੀਕ ਆ, ਬਣ ਗਿਆ ਠੀਕ ਆ, ਮੰਨਦੇ ਹਾਂ ਆਪਾਂ ਬਣ ਗਿਆ ਕਾਨੂੰਨ। ਤੇ ਪਰ ਕਾਨੂੰਨ ਐਂ ਨਹੀਂ ਬਣਦਾ ਹੁੰਦਾ ਗਾ ਜਿਵੇਂ ਇਹਨਾਂ ਨੇ ਬਣਾ ਤਾ। ਹੁਣ ਜੇ ਕੋਈ ਹੁਣ ਡਰਾਈਵਰ ਦਾ ਐਕਸੀਡੈਂਟ ਹੁੰਦਾ, ਚਾਹੇ ਕੁਛ ਵੀ ਹੁੰਦਾ ਹੈ ਨਾ ਬਾਈ, ਹੁਣ ਇਹ ਥੋੜ੍ਹੀ ਹੈਗਾ ਵੀ ਉਹ ਤੋਂ ਵੀ 7 ਲੱਖ ਰੁਪਈਏ ਦਾ ਇਹ ਜੁਰਮਾਨਾ ਵੀ ਉਹ ਕਰਨਾ ਗਾ, ਭਰਾਉਣਾ ਗਾ। 10 ਸਾਲ ਦੀ ਉਹਨੂੰ ਮੰਨ ਲਓ ਸਜ਼ਾ ਹੋਊਗੀ ਤੇ 7 ਲੱਖ ਰੁਪਈਆ। ਅੱਛਾ, ਇਹ ਨਹੀਂ ਦੇਖਿਆ ਸਰਕਾਰ ਨੇ, ਕਾਨੂੰਨ ਤਾਂ ਇਹ ਬਣਾ ਤਾ, ਪਰ ਹੁਣ ਸਰਕਾਰ ਨੇ ਇਹ ਨਹੀਂ ਦੇਖਿਆ ਹੈਗਾ। ਪਹਿਲੀ ਗੱਲ ਤਾਂ ਕੋਈ ਸੜਕ ਤਾਂ ਚੱਜ ਦੀ ਹੈ ਨਹੀਂ, ਹੈ ਨਾ, ਸੜਕ ਤਾਂ ਕੋਈ ਹੈ ਨਹੀਂ ਚੱਜ ਦੀ। ਇਹ ਕਾਨੂੰਨ ਤਾਂ ਬਣਾ ਬਣਾ ਰੱਖਤੇ ਇਹਨਾਂ ਨੇ। ਇਹ ਕਰਦੇ ਨੇ ਬਾਹਰਲੀਆਂ ਰੀਸਾਂ। ਤੇ ਬਾਈ ਬਾਹਰਲੀ ਰੀਸ ਤਾਂ ਤਾਂ ਵਧੀਆ ਲੱਗਦੀ ਹੈ Punjab ਦੇ ਵਿੱਚ ਜੇ ਕੋਈ ਸੜਕ ਹੋਵੇ। ਸੜਕਾਂ 'ਤੇ ਕੋਈ ਬੱਤੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਆਹ ਸ਼ਹਿਰਾਂ 'ਚ ਬੱਤੀਆਂ ਹੈਗੀਆਂ ਨੇ। ਬਾਕੀ ਹੁਣ ਜਿਵੇਂ ਹੁਣ ਬਾਹਰ ਗੱਡੀਆਂ ਜਾਂਦੀਆਂ ਨੇ ਬਈ, ਅਤੇ ਉੱਦਾਂ ਦੇ ਮੰਨ ਲਓ ਵੀ ਇਹ ਕਾਨੂੰਨ ਦੇ ਵਿੱਚ ਵੀ ਸਾਰਾ ਕੋਈ ਸਹੂਲਤ ਦਿੱਤੀ ਹੋਵੇ, ਫਿਰ ਤਾਂ ਕਾਨੂੰਨ ਲਾਗੂ ਕਰਦੇ ਵੀ ਵਧੀਆ ਲੱਗਦੇ ਆ। ਕਾਨੂੰਨ ਤਾਂ ਆਹ ਬਣਾ ਤਾ, ਕੋਈ ਸਹੂਲਤ ਸੜਕਾਂ 'ਤੇ ਕੋਈ ਹੈ ਨਹੀਂ ਗੀ, ਸਿੰਗਲ ਸੜਕਾਂ ਨੇ ਬਈ। ਐਕਸੀਡੈਂਟ ਹੁਣ ਡਰਾਈਵਰ ਆ, ਹੁਣ ਐਕਸੀਡੈਂਟ ਉਹ ਕਿਤੇ ਹਰ ਰੋਜ਼ ਹੀ ਕਰਦੇ ਤੁਰੇ ਫਿਰਦੇ ਆ। ਹੁਣ ਜੁਰਮਾਨਾ ਧਰਤਾ ਉਹਨੂੰ 7 ਲੱਖ ਰੁਪਈਆ, 10 ਸਾਲ ਦੀ ਸਜ਼ਾ। ਉਹ ਦਿਹਾੜੀ ਕਰਦਾ ਉਹ 300 ਰੁਪਈਏ 'ਤੇ। ਉਹ ਬਾਈ 7 ਲੱਖ ਰੁਪਈਆ ਕਿੱਥੋਂ ਭਰ ਦੂਗਾ ਉਹ? 300 ਰੁਪਈਏ 'ਤੇ ਦਿਹਾੜੀ ਕਰਦਾ, 7 ਲੱਖ ਕਿਹੜੇ ਹਿਸਾਬ ਨਾਲ ਭਰੂ ਬਾਈ ਉਹ? ਚਲੋ ਕਾਨੂੰਨ ਬਣ ਗਿਆ ਸੀਗਾ, ਠੀਕ ਆ, ਬਣਾ ਤਾ। ਆਹ ਜਿਹੜੇ ਇੰਨੇ ਪੈਸੇ ਧਰਤੇ ਇਹਨਾਂ ਨੇ ਵੀ 7 ਲੱਖ ਰੁਪਈਆ ਜੁਰਮਾਨਾ, 7 ਲੱਖ ਤਾਂ ਬਾਈ ਉਹ ਭਰ ਹੀ ਨਹੀਂ ਸਕਦਾ ਹੈਗਾ। ਨਾ ਤਾਂ ਕਈ ਸਾਲਾਂ 'ਚ ਮੁੜ, ਕਈ ਸਾਲਾਂ 'ਚ ਕੀ, ਉਹ ਤਾਂ ਮੈਨੂੰ ਲੱਗਦਾ ਖਾਸੇ ਟਾਈਮ 'ਚ ਨਹੀਂ ਮੁੜਨਾ ਇਸ ਹਿਸਾਬ ਨਾਲ। ਇਹ ਕਾਨੂੰਨ ਬਾਈ ਹੈ ਤਾਂ ਗਲਤ ਹੈਗਾ, ਕਾਨੂੰਨ ਬਾਹਲਾ ਵਧੀਆ ਨਹੀਂ ਹੈਗਾ। ਹੁਣ ਐਂ ਹੈਗਾ, ਇਹ ਕਰਦੇ ਆ ਬਾਹਰਲਿਆਂ ਦੀ ਰੀਸਾਂ ਤੇ ਬਾਹਰਲਿਆਂ ਦੀ ਰੀਸਾਂ ਬਾਈ। ਦੇਖੋ ਉੱਧਰ ਸੜਕਾਂ ਸੁੜਕਾਂ ਵਧੀਆ ਬਣੀਆਂ ਨੇ, ਐਕਸੀਡੈਂਟ ਛੇਤੀ ਨਹੀਂ ਹੁੰਦਾ ਹੈਗਾ। ਤੇ ਬਾਕੀ ਹੁਣ ਇੱਥੇ ਇਹ ਡਰਾਈਵਰ ਵੀਰ ਨੇ, ਇਹ ਕਿਹੜਾ ਐਕਸੀਡੈਂਟ ਹਰ ਰੋਜ਼ ਹੀ ਕਰਦੇ ਤੁਰੇ ਫਿਰਦੇ ਕਿ ਜਾਣ ਕੇ ਕਰਦੇ ਆ? ਤੇ ਆਹ ਤੇਲ ਡੀਜ਼ਲ ਦਾ ਦੇਖੋ ਹੁਣ ਪੰਪਾਂ 'ਤੇ ਕਿੰਨੇ ਦਿਨ ਧੱਕਾ ਪੈਂਦਾ ਰਿਹਾ ਹੈਗਾ। ਹੁਣ ਬਈ ਇਹਨਾਂ ਨੇ ਤਾਂ ਹੜਤਾਲ ਕਰਨੀ ਕਰਨੀ ਆ, ਹੈ ਨਾ, ਇਹ ਤਾਂ ਹੜਤਾਲ ਕਰਨਗੇ ਹੀ ਕਰਨਗੇ, ਕਿਉਂਕਿ ਇਹਨਾਂ ਲਈ ਕਾਨੂੰਨ ਆ ਜਿਹੜਾ ਬਣਾਇਆ ਨਹੀਂ ਗਿਆ, ਇੱਕ ਥੋਪਿਆ ਗਿਆ ਇਹਨਾਂ 'ਤੇ।
ਇਹ ਕੋਈ ਜ਼ਿਆਦਾ ਵਧੀਆ ਕਾਨੂੰਨ ਨਹੀਂ ਹੈਗਾ। ਹੁਣ ਜਿਹੜੀ ਭਾਰਤ ਸਰਕਾਰ ਆ, ਇਹਨੇ ਜਿਹੜਾ ਦੇਖੋ ਪਹਿਲਾਂ ਤਾਂ ਇਹਨੇ ਨੋਟਬੰਦੀ ਕਰੀ ਮੋਦੀ ਨੇ। ਨੋਟਬੰਦੀ ਤੋਂ ਬਾਅਦ ਦੇ ਵਿੱਚ ਫਿਰ ਕੀ ਕਰਿਆ ਇਹਨੇ? ਮੈਨੂੰ ਲੱਗਦਾ ਲੋਕਡਾਊਨ ਆ ਗਿਆ ਸੀਗਾ ਸ਼ਾਇਦ ਉਦੋਂ ਬਾਅਦ 'ਚ, ਉਹ 'ਚ ਕਿੰਨਾ ਫਿਰ ਗਾਹ ਜਿਹਾ ਪਾਈ ਰੱਖਿਆ। ਉਦੋਂ ਬਾਅਦ ਦੇ ਵਿੱਚ ਕਿਸਾਨੀ ਜਿਹੜੇ ਬਿੱਲ ਸੀਗੇ ਉਹ ਲਾਗੂ ਕਰਤੇ, ਉੱਥੇ ਕਿੰਨਾ ਕੁਛ ਹੋਇਆ ਗਾ। ਇਹ ਜਦੋਂ ਦਾ ਬਣਿਆ ਕਲੇਸ਼ ਹੀ ਹੁੰਦਾ ਹੋਇਆ ਗਾ। ਹੁਣ ਆਹ ਦਿੱਲੀ ਧਰਨਾ ਦੁਬਾਰੇ ਕਹਿੰਦੇ ਵੀ ਖਨੀ ਪਤਾ ਨਹੀਂ ਕੈ ਫਰਵਰੀ ਤੋਂ ਫੇਰ ਦੁਬਾਰੇ ਉੱਧਰ ਮੈਨੂੰ ਲੱਗਦਾ ਵੀ ਲੱਗਣਾ ਗਾ, ਫੇਰ ਰਾਜ ਰੌਲਾ। ਹੁਣ ਕੋਈ ਮੈਨੂੰ ਲੱਗਦਾ ਫੇਰ ਬਿੱਲ ਨੇ ਜਿਹੜੇ ਉਹ ਲਾਗੂ ਕਰਦਾ। ਅਤੇ ਹੁਣ ਇੱਕ ਆਹ ਚੀਜ਼ ਆ ਵਿੱਚ ਆਹ ਡਰਾਈਵਰ ਵੀਰਾਂ ਲਈ ਇਹ ਕਰਤੀ। ਇਹ ਬਈ ਐਂ ਥੋੜ੍ਹੀ ਹੁੰਦਾ ਗਾ, ਕਾਨੂੰਨ ਤਾਂ ਬਣਾ ਤਾ, ਕੋਈ ਸਹੂਲਤ ਤਾਂ ਹੋਵੇ ਅਤੇ India ਦੇ ਵਿੱਚ, ਭਾਰਤ ਦੇ ਵਿੱਚ ਕੋਈ ਸਹੂਲਤ ਬਣਾਈ ਹੋਵੇ। ਅਤੇ 8-9 ਸੂਬੇ ਮੈਂ ਸੁਣਿਆ ਸੀਗਾ ਵੀ 8-9 ਸੂਬਿਆਂ ਦੇ ਵਿੱਚ ਵੀ ਇਹਨਾਂ ਨੇ ਮਤਲਬ ਵੀ ਇਹ ਚੀਜ਼ ਦਾ ਰੋਸ ਪ੍ਰਦਰਸ਼ਨ ਕਰਿਆ ਗਾ। ਇਹ ਬਈ ਇਹ ਕਰਨਾ ਹੀ ਆ, ਜਦੋਂ ਕਾਨੂੰਨ ਤਾਂ ਕੋਈ ਹੈ ਨਹੀਂ ਗਾ। ਇਹ ਮੰਨ ਲਓ ਇਹ ਕਾਨੂੰਨ ਕੋਈ ਵਧੀਆ ਨਹੀਂ ਹੈਗਾ ਬਣਿਆ ਗਾ। ਜੇ ਕੋਈ ਵਧੀਆ ਚਲੋ ਕਾਨੂੰਨ ਹੋਵੇ, ਘੱਟ ਜੁਰਮਾਨਾ ਹੋਵੇ, ਥੋੜ੍ਹੀ ਬਹੁਤੀ ਸਜ਼ਾ ਹੋਵੇ, ਉਹ ਤਾਂ ਮੰਨੀ ਜਾਂਦੀ ਹੁੰਦੀ ਆ। ਹੁਣ 300 ਰੁਪਈਆ ਦਿਹਾੜੀ ਕਰਨ ਵਾਲਾ ਡਰਾਈਵਰ ਅਤੇ 7 ਲੱਖ ਦਊ ਹੈਂ, ਉਦੋਂ ਤਾਂ ਮੁੜਨਾ ਹੀ ਨਹੀਂ। ਮੋੜੂ ਤਾਂ ਜੇ ਉਹ ਜੇਲ੍ਹ 'ਚੋਂ ਬਾਹਰ ਹੋਊਗਾ। 10 ਸਾਲ ਤਾਂ ਜੇਲ੍ਹ 'ਚ ਲੰਘਾ ਤੇ ਉਹਦੇ, ਉਹ 7 ਲੱਖ ਰੁਪਈਆ ਇਹਨਾਂ ਨੂੰ ਕਿੱਥੇ ਦੇ ਦੂਗਾ? ਕਾਨੂੰਨ ਬਣਦੇ ਹੁੰਦੇ ਆ ਬਾਈ ਸੜਕਾਂ ਦੇ ਹਿਸਾਬ ਨਾਲ, ਸੜਕਾਂ ਸੁੜਕਾਂ ਵਧੀਆ ਹੋਣ, ਵਧੀਆ ਸਹੂਲਤ ਹੋਵੇ। ਅਤੇ ਜਿਵੇਂ ਹੁਣ ਬਾਹਰ ਗੱਡੀਆਂ ਜਾਂਦੀਆਂ ਨੇ, ਮੰਨ ਲਓ ਵੀ ਵੱਡੀ ਗੱਡੀ ਇੱਕ ਸਾਈਡ 'ਤੇ, ਛੋਟੀ ਗੱਡੀ ਇੱਕ ਸਾਈਡ 'ਤੇ। ਇੱਥੇ ਤਾਂ ਨਾ ਤਾਂ ਕੋਈ ਵੱਡੀ ਜਾਂਦੀ ਆ ਗੱਡੀ ਇੱਕ ਸਾਈਡ 'ਤੇ, ਨਾ ਛੋਟੀ ਜਾਂਦੀ ਆ, ਵਿੱਚ ਹੀ ਛੋਟੀਆਂ ਜਾਂਦੀਆਂ ਨੇ, ਵਿੱਚ ਹੀ ਵੱਡੀਆਂ ਜਾਂਦੀਆਂ ਨੇ। ਇਹ ਪਤਾ ਨਹੀਂ ਕਿਹੋ ਜਿਹੇ ਕਾਨੂੰਨ ਨੇ ਇਹਨਾਂ ਦੇ। ਇਸ ਕਰਕੇ ਮੈਂ ਵੀਡੀਓ ਸਾਂਝੀ ਕਰੀ ਸੀਗੀ, ਮੈਂ ਕਿਹਾ ਬਈ ਹੈ ਨਾ ਸਾਰਿਆਂ ਨਾਲ ਸਾਂਝੀ ਕਰ ਲਈਏ। ਇਹ ਕਾਨੂੰਨ ਕਨਾਨ ਤਾਂ ਬਈ ਦੇਖੋ ਇਹ ਵਾਪਸ ਹੋਣਾ ਚਾਹੀਦਾ ਗਾ, ਹੈ ਨਾ। ਇਹ ਕੋਈ ਬਾਹਲਾ ਵਧੀਆ ਕਾਨੂੰਨ ਨਹੀਂ ਹੈਗਾ। ਅਤੇ ਬਾਕੀ ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।